ਆਹ ਕਾਟੋ ਰੋਜ਼ ਆਉਂਦੀ। ਮੈਂ ਹੁਣ ਇਹਨੂੰ ਬਿਸਕਿਟ ਪਾਇਆ, ਇਹ ਰੋਜ਼ ਸਵੇਰੇ ਆ ਜਾਂਦੀ ਮੇਰੇ ਕੋਲ। ਇਹ ਚੱਕ ਕੇ ਲੈ ਗਈ ਅੱਧਾ ਬਿਸਕਿਟ। ਦੇਖੋ ਕਿਵੇਂ ਖਾਈ ਜਾਂਦੀ। ਓ ਸੋ ਸਵੀਟ, ਕਿਊਟ। ਅੱਧਾ ਬਿਸਕਿਟ ਚੱਕ ਕੇ ਲੈ ਗਈ, ਹੁਣ ਅੱਧਾ ਇਹ ਵੀ ਚੱਕ ਕੇ ਲੈ ਜੂਗੀ। ਕਿਆ ਬਾਤ ਹੈ ਹਨਾ। ਆਪਣੇ ਪੰਜਾਬ 'ਚ ਕਾਟੋ ਹੋਰ ਰੰਗ ਦੀ ਆ, ਇੱਥੇ ਇਸ ਕਲਰ 'ਚ ਹੁੰਦੀ ਹੈ ਤੇ ਇੱਕ ਬਲੈਕ ਕਲਰ 'ਚ ਹੁੰਦੀ, ਹੁੰਦੀ ਵੀ ਵੱਡੀ ਆ ਥੋੜ੍ਹੀ ਜਿਹੀ। ਆਪਣੇ ਤਾਂ ਨਿੱਕੀਆਂ ਨਿੱਕੀਆਂ ਹੁੰਦੀਆਂ, ਇਹ ਵੱਡੀਆਂ ਕਾਟੋ ਨੇ। ਇਹ ਕੋਲੇ ਵੀ ਆ ਜਾਂਦੀਆਂ ਆਰਾਮ ਨਾਲ, ਐਂ ਕੋਲੇ ਆਉਂਦੀਆਂ, ਚੱਕ ਕੇ ਲੈ ਜਾਂਦੀਆਂ ਚੀਜ਼ਾਂ ਖਾਣ ਪੀਣ ਵਾਲੀਆਂ। ਦੇਖੋ ਕਿੰਨੇ ਪਿਆਰ ਨਾਲ ਖਾਈ ਜਾਂਦੀ biscuit. Wow, very beautiful. So cute ਕਾਕੇ। ਆਹ ਦੇਖੀ ਗਗਨੀ, ਮੈਂ ਇਹਨੂੰ ਬਿਸਕਿਟ ਦਿੱਤਾ, ਲੈ ਗਈ ਚੱਕ ਕੇ, ਉਹ ਉੱਥੇ ਜਾ ਕੇ ਖਾਣ ਲੱਗੀ। ਚੱਲ ਤਿਆਰ ਹੋ ਜਾ, ਮੈਂ ਚੱਲ।
ਰੋਟੀ ਆਪੇ ਬਣਾ ਲੂੰਗੀ।
ਠੀਕ ਆ। ਹੁਣ ਇਹ ਨੀਚੇ ਵਾਲਾ ਫੇਰ ਚੱਕ ਕੇ ਲੈ ਕੇ ਜਾਊਗੀ, ਪਰ ਹੁਣ ਇਹਨੂੰ ਟਾਈਮ ਲੱਗੂਗਾ, ਪਹਿਲਾਂ ਉਹ ਖਾਊਗੀ, ਫੇਰ ਨੀਚੇ ਆਊਗੀ।
ਮੈਂ ਬਰਤਨ ਸਾਫ਼ ਕਰ ਲੈਂਦੀ ਹਾਂ, ਬੰਦ ਕਰ ਦੂੰਗੀ।
ਖਾ ਲਾ, ਖਾ ਲਾ ਕਾਕੇ, ਖਾ ਲਾ।